ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਦਾਂ ਆਪਾਂ ਪੱਥਰ ਲਾਉਂਦੇ ਆ, ਜਿਹੜੇ ਲੱਕੜ ਦੇ ਬਾਕਸ ਬਣੇ ਹੁੰਦੇ, ਜਿੱਦਾਂ ਆਖੋ ਲੱਕੜ ਦੇ ਬਾਕਸ ਬਣੇ ਆ, ਤੇ ਇਹਨੂੰ ਆਪਾਂ ਪੱਥਰ ਲਾਉਂਦੇ ਆ ਤੇ ਆਪਾਂ ਕੀ ਕਰਦੇ ਆ ਵੀ ਆਪਾਂ ਆਪਣੀ ਗੱਲ ਕਰਦੇ ਪਏ ਆ, ਸਾਰੇ ਵੀਰ ਇਦਾਂ ਕਰਿਆ ਕਰੀਏ ਤੇ ਹੋਰ ਵਧੀਆ ਕੰਮ ਹੋ ਸਕਦਾ ਆ। ਜਿੱਦਾਂ ਕਿ ਆ ਵੇਖੋ, ਥੱਲੇ ਜਿਹੜਾ ਆ ਇਹ ਵਾਲਾ ਜਿਹੜਾ ਲੱਗਾ, ਮੰਨ ਲਓ ਸੈਨਮੈਕਾ ਲਾਉਂਦੇ ਜਾਂ ਹੋਰ ਕੋਈ ਲੱਗਦਾ, ਇਹ ਥੋੜ੍ਹਾ ਕੁ ਨਾ ਤਿਲਕਣਾ ਹੁੰਦਾ ਆ, ਤੇ ਜੇ ਇਹਨੂੰ ਆਪਾਂ ਇਹਦੇ ਤੇ ਲਾਵਾਂਗੇ ਇਦਾਂ ਤੇ ਥੋੜ੍ਹਾ ਕੁ ਪਕੜ ਘੱਟ ਹੋ ਗਈ ਨਾ। ਮੰਨ ਲਓ ਬਹੁਤ ਕੁਛ ਚੱਲ ਪਿਆ ਅੱਜ ਕੱਲ੍ਹ, ਕੋਈ ਅਰਲਾ ਡੇਟ ਦਾ ਵੀ ਲਾਉਂਦਾ, ਬੋਨ ਡੇਟ ਦਾ ਵੀ ਲਾਉਂਦਾ ਆ, ਤੇ ਜੇ ਕੋਈ ਮੰਨ ਲਓ ਇੱਕ ਡਰਾਈ ਵਾਲ ਆਈ ਆ ਬਹੁਤ ਵਧੀਆ, ਆਪਾਂ ਉਹਦੇ ਨਾਲ ਪੱਥਰ ਲਾਉਂਦੇ ਆ, ਆਪਾਂ ਤੁਹਾਨੂੰ ਫੁੱਲ ਵੀਡੀਓ ਦੇਵਾਂਗੇ। ਤੇ ਆਪਾਂ ਇਹਨੂੰ ਕੀ ਆ, ਇੱਥੇ ਗ੍ਰੈਂਡਰ ਫੇਰਾਂਗੇ। ਆਵੇ ਹੁਣ ਅਰਜਨ ਆਪਣਾ ਪੁੱਤ ਇੱਥੇ ਗ੍ਰੈਂਡਰ ਫੇਰੂਗਾ, ਇਹਨੂੰ ਖੁਰਦਰਾ ਕਰੂਗਾ। ਖੁਰਦਰਾ ਕਰਨਾ ਇਹ ਆ ਵੀ ਪਕੜ ਜ਼ਿਆਦਾ ਹੋ ਜਾਂਦੀ ਆ। ਜਿੱਦਾਂ ਪੁੱਤ ਵਿਖਾ ਚਲਾ ਕੇ, ਪੋਲਾ ਪੋਲਾ ਆਖੋ, ਹੁਣ ਥੋੜ੍ਹਾ ਜਿਹਾ ਖੁਰਦਰਾ ਆ ਜਾਊਗਾ ਨਾ ਤੇ ਇਹ ਘਰ ਵਾਲਿਆਂ ਦੀ ਸੇਫਟੀ ਹੋ ਜਾਊਗੀ। ਤੇ ਵੀਡੀਓ ਵਧੀਆ ਲੱਗਦੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਗੱਲਾਂ ਹਾਸੇ ਵਾਲੀਆਂ ਹੋ ਜਾਂਦੀਆਂ ਕਈ ਵਾਰ। ਕਈ ਵਾਰ ਕਹਿ ਦਿੰਦੇ ਆ ਵੀ ਲਓ ਹਰੇਕ ਤਰ੍ਹਾਂ ਦੀ ਵੀਡੀਓ ਹਨਾ, ਵੀਡੀਓ ਆਪਾਂ ਕਿਉਂ ਦਿੰਦੇ ਆ ਵੀ ਆਹ ਵੇਖੋ, ਇੱਥੇ ਆਪਾਂ ਸਿੱਧਾ ਲਾਵਾਂਗੇ, ਕੋਈ ਵੀ ਚੀਜ਼ ਲਾਵਾਂਗੇ ਪਕੜ ਘੱਟ ਹੋਣੀ ਆ। ਜਦੋਂ ਆਹ ਖੁਰਦਰਾਪਨ ਹੋ ਗਿਆ ਨਾ ਤੇ ਇੱਥੇ ਐਡਹੈਸਿਵ ਜਾਂ ਕੋਈ ਚੀਜ਼ ਲਾਵਾਂਗੇ ਤੇ ਪਕੜ ਕਰ ਲੂਗਾ। ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।